ਪੰਜਾਬ ਦੀਆਂ ਦੋ ਪ੍ਰਸਿੱਧ ਹਸਤੀਆਂ ਨੂੰ ਪਦਮਸ਼੍ਰੀ ਅਵਾਰਡ ਦੇ ਨਾਲ ਸਨਮਾਨਿਤ ਕੀਤਾ ਗਿਆ ਹੈ। ਰਾਗੀ Bhai Harjinder Singh Srinagar ਵਾਲੇ ਤੇ ਲੁਧਿਆਣਾ ਦੇ ਉਦਯੋਗਪਤੀ ਓਂਕਾਰ ਸਿੰਘ ਪਾਵਾ ਨੂੰ ਪੁਰਸਕਾਰ ਮਿਲਿਆ ਹੈ। ਗੁਰਬਾਣੀ ਦਾ ਗਾਇਨ ਕਰਨ ਵਾਲੇ Bhai Harjinder Singh Srinagar ਵਾਲੇ ਆਪਣੇ ਭਾਈ ਮਨਿੰਦਰ ਸਿੰਘ ਅਤੇ ਜਤਿੰਦਰਪਾਲ ਸਿੰਘ ਦੇ ਨਾਲ ਸ਼ਬਦ ਗਾਇਨ ਕਰਦੇ ਹਨ। ਦੱਸਿਆ ਜਾਂਦਾ ਹੈ ਕਿ ਬਹੁਤ ਹੀ ਛੋਟੀ ਉਮਰ 'ਚ ਹੀ ਉਹਨਾਂ ਨੇ ਕੀਰਤਨ ਕਰਨਾ ਸ਼ੁਰੂ ਕਰ ਦਿੱਤਾ ਸੀ ਤੇ ਉਹਨਾਂ ਨੇ ਖੁਦ ਹੀ ਕੀਰਤਨ ਸਿੱਖਿਆ ਹੈ। ਲਗਭਗ ਤਿੰਨ ਦਹਾਕਿਆਂ ਤੋਂ ਇਹ ਜੱਥਾ ਦੁਨੀਆ ਭਰ ਦੇ ਹਿੱਸਿਆਂ 'ਚ ਗੁਰੂ ਦੀ ਸੰਗਤ ਦੀ ਸੇਵਾ ਕਰ ਰਿਹਾ ਹੈ। Bhai Harjinder Singh Srinagar ਵਾਲਿਆਂ ਨੇ ਉੱਨੀ ਸੌ ਅੱਸੀ ਵਿੱਚ ਸ਼੍ਰੀਨਗਰ ਵਿੱਚ ਕੀਰਤਨ ਦੀ ਸ਼ੁਰੂਆਤ ਕੀਤੀ ਸੀ ਤੇ ਤੀਹ ਤੇ ਤਿੰਨ ਸਾਲ ਤੱਕ ਉੱਥੇ ਹੀ ਸੇਵਾ ਨਿਭਾਈ। ਬਾਅਦ 'ਚ ਉਹ ਲੁਧਿਆਣੇ ਆ ਗਏ। ਭਾਈ ਸਾਹਿਬ ਨੇ ਸੌ ਤੋਂ ਵੱਧ ਜ਼ਿਆਦਾ ਐਲਬਮ ਰਿਲੀਜ਼ ਕੀਤੇ ਹਨ, ਜਿਸ ਵਿੱਚ ਛੇ ਸੌ ਪੰਜਾਹ ਦੇ ਕਰੀਬ ਸ਼ਬਦ ਸ਼ਾਮਲ ਹਨ। ਦੱਸ ਦਈਏ ਕਿ ਅਲੱਗ-ਅਲੱਗ ਖੇਤਰਾਂ 'ਚ ਦਿੱਤੀਆਂ ਜਾ ਰਹੀਆਂ ਸੇਵਾਵਾਂ ਨੂੰ ਵੇਖਦੇ ਹੋਏ ਕੇਂਦਰ ਸਰਕਾਰ ਨੇ ਪਦਮ ਸ਼੍ਰੀ ਸਨਮਾਨ ਦੇ ਨਾਲ ਉਹਨਾਂ ਨੂੰ ਸਨਮਾਨਿਤ ਕੀਤਾ ਹੈ। Bureau report, P nine news.
Shri Suresh.